ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਪਲੇਟ ਪਾਉਣ ਦਾ ਤਰੀਕਾ ਦੱਸ ਦਿੰਨੇ ਆ। ਤੇ ਜਿੱਦਾਂ ਮੈਂ ਪਲੇਟ ਪਾਉਂਦੀ ਆ, ਉਸ ਤਰ੍ਹਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ। ਨਿਸ਼ਾਨ ਲਾਏ ਹੋਏ ਨੇ ਆਪਾਂ। ਇਸ ਤੋਂ ਬਾਅਦ ਵਿੱਚ ਪਲੇਟ ਪਾਉਣੀ ਅੱਜ ਤੁਹਾਨੂੰ ਦੱਸਦੇ ਹਾਂ। ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਆਹ ਲੈਸ ਅਟੈਚ ਕਰਨੀ ਦੱਸਾਂਗੇ। ਇਹ ਲੰਬੇ ਵਾਲੇ ਆਪਾਂ ਜਿਹੜੇ ਕਲੀਆਂ ਪਾਵਾਂਗੇ ਜਾਂ ਟੇਢੇ ਲਾਵਾਂਗੇ, ਜਿਸ ਤਰ੍ਹਾਂ ਵੀ ਲਾਏ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ ਵੀ ਇਹ ਕੱਟ ਕੇ ਪਾਉਣੀ ਆ ਜਾਂ ਕਿਵੇਂ ਪਾਉਣੇ, ਇਹ ਜ਼ਰੂਰ ਦਿਖਾਵਾਂਗੇ। ਤੇ ਅੱਜ ਆਪਾਂ ਤੁਹਾਨੂੰ ਪਲੇਟ ਪਾਉਣੀ ਦੱਸਦੇ ਹਾਂ। ਪਲੇਟ ਪਾਉਣ ਵਾਸਤੇ ਨਾ ਇਸ ਤਰ੍ਹਾਂ ਤੁਸੀਂ 7.5 ਇੰਚ ਦੀਆਂ ਏਡੀਆਂ ਏਡੀਆਂ ਕੁ ਵੀ ਚਾਰ ਪੱਟੀਆਂ ਕੱਟ ਲੈਣੀਆਂ ਨੇ, ਵੀ ਮੈਂ ਕਾਟਨ ਦੇ ਸੂਟਾਂ ਤੇ ਜ਼ਰੂਰ ਨੀਚੇ ਲਾਉਣੀ ਆ ਪਲੇਟਾਂ ਦੇ, ਤੇ ਫਿਰ ਛਿੱਜਦੇ ਨਹੀਂ ਹੈਗੇ। ਤੇ ਇਹ ਤੁਸੀਂ ਕੱਟ ਲੈਣੀਆਂ ਨੇ, ਕੱਟ ਕੇ ਤੇ ਇਦਾਂ ਪਲੇਟਾਂ ਦੇ ਜਿਹੜੇ ਨਿਸ਼ਾਨ ਪਾਏ ਹੋਏ ਨੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਚੱਕ ਲੈਣਾ। ਤੇ ਜੇ ਤੁਸੀਂ ਹਨਾ ਨਹੀਂ ਤੁਹਾਨੂੰ ਉਹ ਆਉਂਦਾ ਹੈਗਾ ਬਿਨਾਂ ਨਿਸ਼ਾਨ ਲਾਏ, ਤੇ ਫਿਰ ਤੁਸੀਂ ਨਿਸ਼ਾਨ ਲਾ ਲਿਆ ਜੀ। ਤੇ ਜੇ ਤੁਸੀਂ ਇਦਾਂ ਹੀ ਪਾ ਸਕਦੇ ਹੋ, ਫਿਰ ਤੁਸੀਂ ਇਸ ਤਰ੍ਹਾਂ ਹੀ ਪਾ ਲਿਆ ਜੀ। ਠੀਕ ਆ, ਆਪਾਂ ਤਾਂ ਇਦਾਂ ਹੀ ਪਾ ਲੈਂਦੇ ਹਾਂ ਵੀ ਆਪਾਂ ਨੂੰ ਆਪਣਾ ਹੱਥ ਜੇ ਚੜਿਆ ਹੋਇਆ। ਤੇ ਨਹੀਂ ਤੇ ਤੁਸੀਂ ਇੱਥੇ ਇਹ 7 ਇੰਚ ਦੇ ਪਲੇਟ ਨੇ, ਤੇ ਤੁਸੀਂ ਇੰਜ ਕਰਕੇ ਨਾ ਇਸ ਤਰ੍ਹਾਂ ਕਰਕੇ 3.5 ਦਾ ਨਿਸ਼ਾਨ ਲਾ ਲੈਣਾ ਵਿਚਾਲੇ। 3.5 ਦਾ ਨਿਸ਼ਾਨ ਲਾ ਕੇ ਤੇ ਵਿਚਾਲਿਓਂ ਆਪਾਂ ਨਾ ਅੱਧੇ ਅੱਧੇ ਇੰਚ ਦੇ ਜਾਂ ਅੱਧੇ ਤੋਂ ਥੋੜੇ ਜਿਹੇ ਤੁਸੀਂ ਜ਼ਿਆਦਾ ਵੀ ਡੂੰਘਾਈ ਕਰ ਸਕਦੇ ਹੋ ਇੱਥੋਂ ਇਸ ਤਰ੍ਹਾਂ ਕਰਕੇ। ਇਹ ਜਿੰਨੇ ਥੋੜੇ ਜਿਹੇ ਡੂੰਘਾਈ 'ਚ ਹੋਣਗੇ, ਉਨੀ ਹੀ ਪਲੇਟਾਂ ਦੀ ਆਪਣੀ ਨਾ ਵੀ ਫਿਟਿੰਗ ਆਏਗੀ। ਇੱਥੋਂ ਆਪਾਂ ਬਿਲਕੁਲ ਜ਼ੀਰੋ ਜੇ ਪੁਆਇੰਟ ਤੋਂ ਹੀ ਆਪਾਂ ਸਟਾਰਟ ਕਰਨਾ ਹੁੰਦਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇੱਥੇ ਤੱਕ ਐ ਆ ਕੇ ਉਸ ਤੋਂ ਬਾਅਦ 'ਚ ਆਪਾਂ ਇਹ ਇੱਧਰਲੇ ਕੋਨੇ ਨੂੰ ਇੱਦਾਂ ਜਾਣਾ ਹੈਗਾ ਤੇ ਨੀਚੇ ਆਪਾਂ ਇੱਦਾਂ ਕੱਪੜਾ ਰੱਖ ਲੈਣਾ। ਇਹ ਇਦੋਂ ਵੀ ਬਰੀਕ ਹੋ ਜਾਏ, ਬਸ ਅੱਧੇ ਇੰਚ ਦਾ ਨੀਚੇ ਨੀਚੇ ਆ ਜੇ ਤਾਂ ਵੀ ਆਪਣੇ ਪਲੇਟਾਂ ਦਾ ਨਾ ਛਿੱਜਣ ਦਾ ਨਹੀਂ ਰਹਿੰਦਾ ਹੈਗਾ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਰੱਖ ਲੈਣਾ। ਤੇ ਇੱਥੇ ਨਾ ਕਿਨਾਰੇ ਤੇ ਆਪਾਂ ਇੱਥੇ ਸਿਲਾਈ ਨਹੀਂ, ਸਿਲਾਈ ਆਪਾਂ ਬਾਅਦ ਚ, ਉੱਪਰ ਆਪਾਂ ਬਾਅਦ ਚ ਨਾਲ, ਪਹਿਲੇ ਜਿਹੜੀ ਆ ਨੀਚੇ ਹੈਗੀ ਹੈ ਨਾ ਫਾਲਤੂ ਕੱਪੜਾ, ਆਪਾਂ ਲੀਰ ਲਾਈ ਹੋਈ ਹੈ ਥੱਲੇ, ਇਹਦੇ ਤੋਂ ਆਪਾਂ ਸਟਾਰਟ ਕਰਨਾ ਹੈਗਾ। ਦੋ ਇਹਦੇ ਤੇ ਆਪਾਂ ਲਾਉਣੀਆਂ ਨੇ ਤੇ ਫਿਰ ਇਸ ਤਰ੍ਹਾਂ ਧਿਆਨ ਨਾਲ ਦੇਖਿਓ, ਇੱਕ ਪੁਆਇੰਟ ਤੋਂ ਆਪਾਂ ਚੜਾਉਣਾ ਹੈ ਉੱਪਰ ਪਲੇਟ ਦਾ, ਬਿਲਕੁਲ ਬਰੀਕ ਸਟਾਰਟ ਕਰਨਾ ਹੈ। ਇਸ ਤਰ੍ਹਾਂ ਕਰਕੇ ਹੌਲੀ ਹੌਲੀ ਨਾ ਤੁਸੀਂ, ਥੋੜਾ ਟਾਈਮ ਲੱਗ ਜੇ, ਪਰ ਇਹ ਹੈ ਵੀ ਸਫਾਈ ਆਵੇ ਪਲੇਟਾਂ ਦੇ ਵਿੱਚ। ਥੋੜਾ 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 ਕਰਕੇ ਤੁਸੀਂ ਇਸ ਤਰ੍ਹਾਂ ਉੱਪਰ ਚੜਾ ਲੈਣਾ, ਇਸ ਤਰ੍ਹਾਂ ਕਰਕੇ। ਆ ਦੇਖੋ, ਬਿਲਕੁਲ ਐਨ ਪੁਆਇੰਟ ਛੋਟਾ ਜਿਹਾ ਚੱਕਣਾ, ਵੀ ਇਹ ਨਹੀਂ ਹੈਗਾ ਵੀ ਇੱਕਦਮ ਉੱਪਰ ਚੜਾਤਾ ਤੇ ਇੱਕਦਮ ਲਾ ਲਿਆ। ਪਲੇਟਾਂ ਦੀ ਡੂੰਘਾਈ ਆਪਾਂ ਤੁਸੀਂ ਜਿੰਨੀ ਅੱਧੇ ਇੰਚ ਤੋਂ ਵੱਧ ਵੀ ਰੱਖ ਸਕਦੇ ਹੋ ਤੇ ਅੱਧਾ ਇੰਚ ਤਾਂ ਲਾਜ਼ਮੀ ਹੈ। ਇਸ ਤਰ੍ਹਾਂ ਕਰਕੇ ਨਾ ਆਪਾਂ ਆਹ ਤਰੀਕਾ ਪਲੇਟ ਪਾਉਣ ਦਾ। ਇਸ ਤਰ੍ਹਾਂ ਹੀ ਤੁਸੀਂ ਬਿਲਕੁਲ ਜ਼ੀਰੋ ਪੁਆਇੰਟ ਤੋਂ ਚੱਕਣਾ। ਇੱਧਰ ਵੀ ਆਪਾਂ ਇਸ ਤਰ੍ਹਾਂ ਹੀ ਲਾਉਣਾ ਤੇ ਵਿਚਾਲਿਓਂ ਆਪਾਂ ਇਹਦੀ ਦੇਣੀ ਹੈ ਡੂੰਘਾਈ, ਠੀਕ ਹੈ। ਸਾਈਡਾਂ ਤੋਂ ਆਪਣਾ ਐਵੇਂ ਹੀ ਹੋਣਾ ਚਾਹੀਦਾ, ਇਹ ਨਹੀਂ ਹੈਗਾ ਵੀ ਇੱਕਦਮ ਇੱਥੋਂ ਇੱਥੋਂ ਚੁੱਕਿਆ ਤੇ ਇੱਧਰ ਨੂੰ ਲੈ ਕੇ ਇੰਜ ਪਾ ਲਈ। ਬਿਲਕੁਲ ਇਸ ਤਰ੍ਹਾਂ ਚਾਹੀਦਾ ਸਾਰੇ, ਤਾਂ ਆਪਣੀ ਫਿਟਿੰਗ ਵੀ ਵਧੀਆ ਆਉਂਦੀ ਹੈਗੀ। ਆਹ ਦੇਖੋ, ਤੇ ਫਿਰ ਇੱਥੋਂ ਆਪਣੇ ਨਾ ਝੋਲ ਵੀ ਨਹੀਂ ਆਉਂਦਾ ਹੈਗਾ ਵੀ ਇੱਥੋਂ ਬੁਲਬੁਲਾ ਜਿਹਾ ਉੱਠ ਖੜ੍ਹੇ। ਬਿਨਾਂ ਪ੍ਰੈਸ ਕੀਤੇ ਤੋਂ ਵੀ ਆਪਣੀ ਨਾ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈਗੀ ਪਲੇਟਾਂ ਦੀ। ਦੇਖੋ ਤੁਸੀਂ ਪਲੇਟ, ਠੀਕ ਹੈ ਜੀ। ਇੱਧਰ ਆਪਾਂ ਸਿੱਧੇ ਪਾਸੇ ਨਾ ਆਪਣਾ ਨਿਸ਼ਾਨ ਵੀ ਆ ਗਏ ਨੇ ਇੱਧਰਲੇ ਪਾਸੇ ਉਹਦੇ ਚਾਕ ਦੇ, ਤੇ ਕੁਝ ਆਪਾਂ ਲੈਸ ਲਾਉਣ ਦੇ ਵੀ ਲਾਏ ਹੋਏ ਨੇ ਇਸ ਤਰ੍ਹਾਂ ਕਰਕੇ। ਇਹ ਆਹ ਵਾਲਾ ਜਿਹੜਾ ਆਹ ਵਾਲਾ ਪਲੇਟ ਹੈ, ਪਹਿਲਾਂ ਤੁਸੀਂ ਦੋਨੇ ਆਹ ਪਲੇਟ ਪਾ ਸਕਦੇ ਹੋ। ਜਿਹੜਾ ਆਹ ਪਲੇਟ ਹੈ, ਇਹਨੂੰ ਵੀ ਆਪਾਂ ਇਸ ਤਰ੍ਹਾਂ ਫੜ ਲੈਣਾ ਤੇ ਇਸ ਕੋਨੇ ਤੱਕ ਆਪਾਂ ਐਂ ਫੜ ਲੈਣਾ, ਠੀਕ ਹੈ ਜੀ। ਇਹਨੂੰ ਵੀ ਆਪਾਂ ਇੱਕ ਪੈਰ ਤੋਂ ਥੋੜ੍ਹਾ ਜਿਹਾ ਜ਼ਿਆਦਾ, ਇੰਨਾ, ਇੱਕ ਪੈਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਇੱਧਰੋਂ ਲੈਣਾ ਸਾਈਡ ਤੋਂ। ਕਈ ਇੱਧਰੋਂ ਸਟਾਰਟ ਕਰਦੇ ਨੇ, ਕਈ ਇੱਧਰੋਂ ਕਰਦੇ ਨੇ, ਮੈਨੂੰ ਇੱਦਾਂ ਹੀ ਠੀਕ ਲੱਗਦਾ ਇੱਧਰੋਂ। ਤੇ ਇਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਲੈ ਕੇ ਆਉਣਾ ਤੇ ਇੱਥੇ ਖਤਮ ਕਰਨਾ। ਹੁਣ ਆਪਾਂ ਖਤਮ ਕਰਨਾ ਸਟਾਰਟ ਕਰ ਦੇਣਾ ਨਾਲ ਦੀ ਨਾਲ ਇਸ ਤਰ੍ਹਾਂ। ਤੇ ਆਹ ਜਿਹੜਾ ਧਾਗਾ ਆਪਾਂ ਕੱਟਣਾ ਨਾ, ਇਹ ਕਾਫੀ ਪਹਿਲਾਂ ਖਾਲੀ ਮਸ਼ੀਨ ਚਲਾ ਕੇ ਜਦੋਂ ਇਹਨਾਂ ਨੂੰ ਇਸ ਤਰ੍ਹਾਂ ਵੱਟ ਪੈ ਜਾਂਦੇ ਨੇ ਨਾ, ਜਦੋਂ ਇਹਨੂੰ ਵੱਟ ਪੈ ਜਾਂਦੇ ਨੇ ਤੇ ਉਦੋਂ ਆਪਾਂ ਇਹਨੂੰ ਇੰਨਾ ਕੱਟ ਦੇਣਾ, ਕਿਉਂਕਿ ਫਿਰ ਇਹ ਉਧੜਦਾ ਨਹੀਂਗਾ, ਠੀਕ ਹੈ। ਦੂਜਾ ਤੁਸੀਂ ਆਹ ਵੇਖ ਲਓ ਆਪਾਂ ਕੋਨਾ ਕਿਵੇਂ ਬਣਾਇਆ। ਬਿਲਕੁਲ ਇਹ ਵੀ ਪਲੇਟ ਤੁਸੀਂ ਇਸੇ ਤਰ੍ਹਾਂ ਹੀ ਪਾਉਣੇ ਨੇ। ਕਈ ਬਰੀਕ ਬਰੀਕ ਨਾਲ ਨਾਲ ਉੱਪਰ ਉੱਪਰ ਸੀਨ ਲਾ ਦਿੰਦੇ ਨੇ ਤੇ ਉਹਦੇ ਨਾਲ ਫਿਰ ਨਾ ਫਿਟਿੰਗ ਬਿਲਕੁਲ ਨਹੀਂ ਆਉਂਦੀ। ਇਸ ਤਰ੍ਹਾਂ ਤੁਸੀਂ ਇਹ ਵੀ ਪਲੇਟ ਪਾਉਣਾ ਹੈਗਾ, ਬਿਲਕੁਲ ਕਿਨਾਰੇ ਤੇ ਲਿਆ ਕੇ ਤਾਰ ਦੇਣਾ। ਤਾਰ ਕੇ ਫਿਰ ਖਾਲੀ ਮਸ਼ੀਨ ਚਲਾਉਣੀ ਹੈ ਤੁਸੀਂ ਧਾਗਿਆਂ ਦੇ ਨਾਲ। ਇਸ ਤਰ੍ਹਾਂ ਜਦੋਂ ਵੱਟ ਪੈ ਜਾਂਦੇ ਨੇ ਨਾ, ਤੇ ਫਿਰ ਇਹ ਇੱਕ ਸਮਝੋ ਵੀ ਉਹ ਲੱਗ ਜਾਂਦਾ ਆਪਣਾ, ਇਹ ਕਦੇ ਵੀ ਨਹੀਂ ਖੁੱਲਦਾ। ਆਹ ਵਾਲਾ ਪਲੇਟ ਹੈ, ਇਹ ਵੀ ਤੁਸੀਂ ਇਸੇ ਤਰ੍ਹਾਂ ਹੀ ਚੱਕਣਾ। ਨਿਸ਼ਾਨ ਆਪਾਂ ਪਹਿਲਾਂ ਹੀ ਸਹੀ ਤਰੀਕੇ ਨਾਲ ਲਾਏ ਹੋਏ ਨੇ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਚੱਕਣਾ। ਇਸੇ ਤਰ੍ਹਾਂ ਹੀ ਇਹਨੂੰ ਆਪਾਂ ਇੱਕ ਪੈਰ ਤੋਂ ਵੱਧ ਮਾਰਜਨ ਲੈ ਲੈਣਾ। ਆਹ ਤਾਂ ਵਿੱਚ ਆ ਜਾਣਾ, ਤਾਂ ਕੋਈ ਗੱਲ ਨਹੀਂ। ਤੇ ਇੱਥੋਂ ਤੱਕ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜਿੱਥੋਂ ਤੱਕ ਆਪਣੀ ਫਿਰ ਫਿਟਿੰਗ ਦੀ ਸਿਲਾਈ ਹੋਣੀ ਹੈ। ਇਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਤਰੀਕਾ। ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਸਟਾਰਟ ਕਰਨਾ। ਹੁਣ ਅੱਧ ਚੋਂ ਆ ਕੇ ਆਪਾਂ ਘੱਟ ਕਰਦੇ ਜਾਣਾ, ਘੱਟ ਕਰਦੇ ਜਾਣਾ ਇਸ ਤਰ੍ਹਾਂ। ਇਸ ਤਰ੍ਹਾਂ ਖਾਲੀ ਮਸ਼ੀਨ ਚਲਾ ਲਿਓ, ਚਲਾ ਕੇ ਤੇ ਇੰਨਾ ਤੁਸੀਂ ਇਸ ਤਰ੍ਹਾਂ ਕੱਟ ਕਰ ਦੇਣਾ। ਤੇ ਪਲੇਟ ਪਾਉਣ ਦਾ ਤਰੀਕਾ ਆਹੀ ਹੈ ਵੀ ਤੁਸੀਂ ਇੱਕ ਪੈਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਚੱਕਣਾ ਕੱਪੜਾ ਤੇ ਐਂਡ ਤੱਕ ਆਪਾਂ ਆ ਕੇ ਇਸ ਤਰ੍ਹਾਂ ਬਰੀਕ ਨੀਚੇ ਨੂੰ ਆਪਣਾ ਲਾ ਲੈਣੀ ਹੌਲੀ ਹੌਲੀ। ਇੱਥੋਂ ਆਪਾਂ ਜਦੋਂ ਅੱਧ ਆ ਜਾਂਦਾ ਨਾ, ਉਦੋਂ ਸਟਾਰਟ ਕਰ ਦੇਣਾ ਨੀਚੇ ਨੂੰ ਲਾਉਣਾ।
ਤੇ ਇਸ ਤਰ੍ਹਾਂ ਤੁਹਾਡੇ ਨਾ ਪਲੇਟ ਜਿਹੜੇ ਨੇ ਬਹੁਤ ਸੋਹਣੇ ਪੈਣਗੇ। ਕੋਈ ਇੱਥੇ ਜਿਹੜੇ ਝੋਲ ਜਿਹੇ ਪੈ ਜਾਂਦੇ ਨੇ ਨਾ, ਮਾਰੋ ਪ੍ਰੈਸ ਭਾਵੇਂ ਨਾ ਮਾਰੋ, ਇਸ ਤਰ੍ਹਾਂ ਹੀ ਆਪਣਾ ਐਨ ਫਿਟਿੰਗ ਵਧੀਆ ਆਏਗੀ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਦੂਜੇ ਪਲੇਟ ਪਾ ਲੈਂਦੇ ਆ। ਤੇ ਆਹ ਕੱਪੜਾ ਇਸ ਤਰ੍ਹਾਂ ਤੁਸੀਂ ਲਾਜ਼ਮੀ ਲਾ ਸਕਦੇ ਹੋ, ਇਹਦੇ ਨਾਲ ਫਿਰ ਨਾ ਛਿੱਜਦਾ ਨਹੀਂਗਾ। ਜੇ ਕੋਈ ਕੱਪੜਾ ਕਈ ਵਾਰ ਛਿੱਜਣ ਵਾਲਾ ਹੁੰਦਾ ਹੈ, ਪਰ ਮੈਨੂੰ ਤਾਂ ਆਦਤ ਹੀ ਪੈ ਗਈ ਹੁਣ। ਵੀ ਕਾਟਨ ਦੇ ਸੂਟਾਂ ਦੇ ਨਾ ਮੈਂ ਲਾਉਣੀ ਓ ਲਾਉਣੀ ਆ ਇਸ ਤਰ੍ਹਾਂ ਕੱਪੜਾ ਥੋੜਾ ਜਿਹਾ, ਆਦਤ ਪੈ ਗਈ, ਫਿਰ ਸੋਹਣੇ ਨਾਲ ਆਪਣਾ ਰਹਿੰਦਾ ਹੈਗਾ, ਛਿੱਜਦਾ ਨਹੀਂ ਗਾ। ਇਸੇ ਤਰ੍ਹਾਂ ਹੀ ਆਪਾਂ ਇਹ ਪਲੇਟ ਪਾ ਕੇ ਆਪਾਂ ਇਦਾਂ ਵੀ ਪਾ ਲੈਂਦੇ ਹਾਂ। ਜੇ ਤੁਸੀਂ ਨਿਸ਼ਾਨੀ ਲਾਉਣੀ ਹੈ ਤਾਂ ਤੁਸੀਂ ਜ਼ਰੂਰ ਲਾ ਲਿਆ ਕਰੋ। ਅੱਧੇ ਇੰਚ ਦੇ ਤਾਂ ਪਾਉਣੇ ਪਾਉਣੇ ਨੇ, ਤੁਸੀਂ ਥੋੜੇ ਵੱਧ ਪਾਉਣੇ ਨੇ, ਵੱਧ ਪਾ ਸਕਦੇ ਹੋ। ਇਹ ਬਸ ਨਾ ਵੱਧ ਪਾਇਓ। ਇਸ ਤਰ੍ਹਾਂ ਘੁਮਾ ਕੇ ਗੋਲ ਗੋਲਾਈ ਦੇ ਵਿੱਚ ਤੇ ਆਪਾਂ ਹੌਲੀ ਹੌਲੀ ਐਂਡ ਤੱਕ ਕੱਪੜਾ ਥੱਲੇ ਲਾ ਦੇਣਾ। ਇਹ ਸਹੀ ਤਰੀਕਾ ਬਿਲਕੁਲ ਪਲੇਟ ਪਾਉਣ ਦਾ। ਜੇ ਤੁਸੀਂ ਜ਼ਿਆਦਾ ਡੂੰਘੇ ਨਹੀਂ ਪਾਓਗੇ ਨਾ, ਤੇ ਅੱਧੇ ਇੰਚ ਦੇ ਜਾਂ ਥੋੜੇ ਜਿਹੇ ਤੋਂ ਜ਼ਿਆਦਾ ਡੂੰਘੇ ਨਹੀਂ ਪਾਓਗੇ ਤੇ ਫਿਰ ਫਿਟਿੰਗ ਨਹੀਂ ਆਏਗੀ। ਫਿਰ ਤਾਂ ਇਸ ਤਰ੍ਹਾਂ ਹੀ ਹੈ ਵੀ ਇੱਕ ਨਿਸ਼ਾਨ ਜਿਹੇ ਹੀ ਲੱਗਣਗੇ ਵੀ ਪਲੇਟ ਪਾਏ ਹੋਏ ਨੇ। ਇਸੇ ਤਰ੍ਹਾਂ ਹੀ ਆਪਣਾ ਆਹ ਵਾਲਾ ਪਲੇਟ ਆ। ਅੱਧ ਚੋਂ ਜਾ ਕੇ ਤੁਸੀਂ ਕੱਪੜੇ ਨੂੰ, ਮਸ਼ੀਨ ਨੂੰ ਨਹੀਂ ਛੇੜਨਾ, ਕੱਪੜੇ ਨੂੰ ਬਸ ਤੁਸੀਂ ਇਸ ਤਰ੍ਹਾਂ ਲਾ ਲੈਣਾ, ਲਾ ਕੇ ਤੁਸੀਂ ਕੱਟ ਮਾਰ ਦੇਣਾ। ਹਾਂ ਬਸ। ਕਿੰਨੇ ਟਾਈਮ ਬਣ ਗਏ?
9।
9 ਮਿੰਟ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਪਲੇਟ ਪਾ ਲੈਣੇ। ਪਲੇਟ ਪਾ ਕੇ ਆ ਵੀ ਆਪਾਂ ਪਾ ਲੈਣੇ, ਦੋਨਾਂ ਤਰਫ ਦੇ ਆਪਣੇ ਪੈ ਗਏ ਨੇ। ਹੁਣ ਆਪਾਂ ਬੈਕ ਸਾਈਡ ਦੇ ਪਾਉਣੇ ਨੇ ਤੇ ਫਿਰ ਆਪਾਂ ਗਲਾ ਅਟੈਚ ਕਰਕੇ ਤੇ ਫਿਰ ਆਪਾਂ ਲੈਸ ਲਾਉਣੀ ਹੈ। ਤੇ ਕਿਉਂਕਿ ਫਿਰ ਪਲੇਟਾਂ ਦਾ ਇੱਧਰ ਉੱਧਰ ਨਹੀਂ ਹੁੰਦਾ, ਜੇ ਆਪਾਂ ਪਹਿਲਾਂ ਲੈਸ ਲਾ ਦਈਏ ਤੇ ਫਿਰ ਔਖਾ ਹੋ ਜਾਂਦਾ। ਹੁਣ ਜਿੱਥੇ ਮਰਜ਼ੀ ਲੈਸ ਲੱਗ ਜੇ, ਕੋਈ ਚੱਕਰ ਨਹੀਂ ਹੁੰਦਾ। ਤੇ ਹੁਣ ਆਪਾਂ ਬੈਕ ਸਾਈਡ ਦੇ ਪਾ ਲੈਣੇ। ਬੈਕ ਸਾਈਡ ਦੇ ਵੀ ਆਪਾਂ ਇੱਦਾਂ ਹੀ ਪਾਉਣੇ ਨੇ, ਬਰੀਕ ਲੀਰਾਂ ਥੋੜੀਆਂ ਥੋੜੀਆਂ ਲਾ ਕੇ। ਇੰਨੀ ਹੀ ਡੂੰਘਾਈ ਦੇ ਵਿੱਚ ਆਪਾਂ ਬੈਕ ਸਾਈਡ ਦੇ ਪਾਉਣੇ ਨੇ। ਇੱਥੋਂ ਇਸ ਤਰ੍ਹਾਂ ਹੀ ਆਪਾਂ ਸਾਈਡ ਤੋਂ ਸਟਾਰਟ ਕਰਨਾ। ਪਹਿਲਾਂ ਦੋ ਕੁ ਟਾਂਕੇ ਆਪਾਂ ਥੱਲੇ ਲਾ ਕੇ ਫਿਰ ਉੱਪਰ ਨੂੰ ਚੜ੍ਹ ਜਾਣਾ ਕੱਪੜੇ ਨੂੰ। ਇਸ ਤਰ੍ਹਾਂ ਹੀ ਕਰਦੇ ਕਰਦੇ ਆਪਾਂ ਵਿਚਾਲੇ 'ਚ ਅੱਧੇ ਇੰਚ ਤੇ ਆਪਾਂ ਆ ਜਾਣਾ ਤੇ ਅੱਧ ਚੋਂ ਆ ਕੇ ਆਪਾਂ ਫਿਰ ਇੱਧਰ ਨੂੰ।
ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਬਸ ਜਿਹੜੀ ਆਪਣਾ ਇਹਦਾ ਧਿਆਨ ਰੱਖਣਾ ਆਪਾਂ ਸਿਲਾਈਆਂ ਦਾ, ਜਿਹੜੀ ਆਪਾਂ ਇੱਥੋਂ ਸਟਾਰਟ ਕਰਨੀ ਤੇ ਇੱਥੋਂ, ਤੇ ਵਿਚਾਲਿਓਂ ਆਪਾਂ ਜਿਹੜੀ ਹੈ ਅੱਧਾ ਇੰਚ ਆਪਾਂ ਲਵਾਂਗੇ ਵਿਚਾਲੇ ਵਾਲਾ। ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਪਲੇਟ ਪਾ ਕੇ ਦੇਖਿਓ, ਫਿਰ ਦੇਖਿਓ ਕਿੱਦਾਂ ਫਿਟਿੰਗ ਆਉਂਦੀ ਹੈ। ਜੇ ਕਦੇ ਵੀ ਫਿਟਿੰਗ ਨਹੀਂ ਸਹੀ ਆਉਂਦੀ ਤੇ ਉਹ ਸਿਰਫ ਜਾਂ ਸਾਈਡ ਸਿਲਾਈ ਦੀ ਕਮੀ ਰਹਿ ਜਾਂਦੀ ਹੈ ਤੇ ਜਾਂ ਫਿਰ ਪਲੇਟਾਂ ਦੀ ਕਮੀ ਰਹਿ ਜਾਂਦੀ ਹੈ। ਤੇ ਧਿਆਨ ਦੇ ਨਾਲ ਤੁਸੀਂ ਹੌਲੀ ਹੌਲੀ ਕਰਕੇ ਪਾ ਲਿਆ ਕਰੋ। ਇਸ ਤਰ੍ਹਾਂ ਕਰਕੇ। ਲਓ ਜੀ, ਆਪਣੇ ਬੈਕ ਸਾਈਡ ਦੇ ਵੀ ਪੈ ਗਏ ਨੇ ਪਲੇਟ ਬਿਲਕੁਲ ਸਫਾਈ ਦੇ ਨਾਲ। ਇਸ ਤਰ੍ਹਾਂ ਅੱਧੇ ਇੰਚ ਦੇ ਤੁਸੀਂ ਰੱਖਣਾ ਵਿੱਚ ਕੱਪੜਾ, ਜਾਂ ਥੋੜਾ ਜਿਹਾ 1 ਪੁਆਇੰਟ ਅੱਧੇ ਇੰਚ ਤੋਂ ਤੁਸੀਂ ਵੱਧ ਲੈ ਸਕਦੇ ਹੋ, ਨਾ ਵੱਧ ਨਾ ਘੱਟ, ਠੀਕ ਹੈ ਜੀ। ਤੇ ਜੇ ਤੁਹਾਨੂੰ ਸਾਡੇ ਪਲੇਟ ਪਾਉਣ ਦਾ ਤਰੀਕਾ ਸਹੀ ਲੱਗਿਆ, ਕੁਝ ਸਮਝ ਆਇਆ, ਤੇ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।